ਮਾਤਾ, ਹੁਣ ਮੈਨੂੰ ਇਹ ਗੱਲ ਦਾ ਪਤਾ ਨਹੀਂ ਆ ਵੀ ਕਿੱਥੇ ਗਏ। ਮੈਂ ਤੇ ਏਟੀਐਮ ਤੇਰਾ ਹੁਣ ਖੜਿਆ ਵਾ, ਜਾਂ ਤਾਂ ਇਹ ਵੀ ਏਟੀਐਮ ਮੇਰੇ ਕੋਲ ਰਹਿੰਦਾ ਵਾ। ਤੇ ਰੁਪਿੰਦਰ ਨੇ ਤੇ ਮੈਨੂੰ ਉਦੋਂ ਹੀ ਦੱਸਤਾ ਸੀ ਵੀ ਪੰਜ ਹਜ਼ਾਰ ਰੁਪਏ ਕਢਾਇਆ ਵਾ ਕੱਲਾ।
ਤੂੰ ਮੇਰਾ ਸਾਰਾ ਏਟੀਐਮ ਖਾਲੀ ਕਰ ਦਿੱਤਾ। ਮੈਨੂੰ ਲੱਗਦਾ ਇਹਨੇ ਤੈਨੂੰ ਚੋਰੀਆਂ ਕਰਨੇ ਸਿਖਾਤਾ ਵਾ।
ਮੰਮੀ
ਮੰਮੀ, ਆਹ ਕਿਦਾਂ ਦੀ ਗੱਲ ਹੋਈ ਭਲਾ ਦੱਸ?
ਮੰਮੀ, ਅੱਗੇ ਮੈਂ ਚੋਰੀਆਂ ਕਰਦੀ ਆ? ਨਾਲੇ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਕਿਹੜੇ ਏਟੀਐਮ 'ਚ ਪੈਸੇ ਕਢਾਏ ਅਸੀਂ?
ਪੁੱਛ ਇਹਨੂੰ, ਇਹਨੂੰ ਪੁੱਛ ਕੇ ਵੇਖ ਵੀ ਇਹਨੇ ਫੜਿਆ ਕਿ ਨਹੀਂ ਏਟੀਐਮ ਸ਼ਹਿਰ ਮੇਰਾ। ਤੇ ਮੇਰੀ ਗੱਲ ਚੇਤੇ ਰੱਖ ਲਾ, ਤੇਰੀ ਭੈਣ ਨੂੰ ਵੀ ਤੇ ਤੈਨੂੰ ਵੀ, ਦੋਵਾਂ ਨੂੰ ਮੈਂ ਕਰ ਦੇਣਾ ਇੱਥੋਂ। ਤੇ ਮੇਰੀ ਗੱਲ ਸੁਣ, ਰੋਜ਼ ਆਣ ਕੇ ਇੱਥੇ ਕੰਮ ਕਰਨਾ ਵਾ। ਜੇ ਜੇ ਕਿਤੇ ਮੂੰਹੋਂ ਗੱਲ ਨਿਕਲ ਗਈ ਤਾਂ ਤੈਨੂੰ ਮੈਂ ਜਿੰਦੀ ਇੱਥੇ ਅੰਦਰ ਨੱਪ ਦੇਣਾ।
ਕੋਈ ਨੀ ਮਾਸੀ ਜੀ, ਮੈਂ ਕਿਸੇ ਨੂੰ ਨਹੀਂ ਦੱਸਦੀ।
ਨਿੱਕਾ ਨਿੱਕਾ ਕੰਮ ਹੀ ਨਹੀਂ ਮੁੱਕਦਾ, ਸਾਰੀ ਦਿਹਾੜੀ ਇਦਾਂ ਹੀ ਲੰਘ ਜਾਂਦੀ ਹੈ।
ਮੰਮੀ।
ਆ ਜਾ ਪੁੱਤ, ਇੱਥੇ ਹੀ ਆ, ਆ ਜਾ।
ਬਾਹਰ ਤੇ ਮੀਂਹ ਬੜਾ ਆਉਣ ਡਿਆ ਵਾ ਤੇ।
ਮੀਂਹ ਆਉਣ ਡਿਆ?
ਹਾਂਜੀ, ਕੀ ਡੇ ਕਰਨ?
ਕੰਮ ਕੁਛ ਨਹੀਂ, ਆ ਮਾੜਾ ਮੋਟਾ ਹੀ ਕੰਮ ਹੀ ਕਰਨਾ ਕੀ।
ਉਹ ਕੰਮ ਤੇ ਤੁਸੀਂ ਡੇ ਹੀ ਕਰਨ, ਤੇ ਮੈਂ ਨਾ ਗਿਆ ਸੀ ਏਟੀਐਮ 'ਚ।
ਹੂੰ ਅੱਛਾ।
ਤੇ ਉਹ ਮੇਰੇ ਵਾਲੇ ਦੀ ਤਰੀਕ ਹੀ ਲੰਘ ਗਈ, ਮੈਂ ਵੇਖੀ ਨਹੀਂ ਆ। ਤੇ ਉਹ ਅਪਲਾਈ ਕਰਨਾ ਮੈਨੂੰ ਚੇਤਾ ਭੁੱਲ ਗਿਆ ਵਾ।
ਠੀਕ ਆ।
ਤੇ ਉਹ ਪੈਸੇ ਕਢਾਉਣੇ ਸੀ ਤੇ ਦੇਣੇ ਸੀ ਥੋੜੇ ਜਿਹੇ, ਤੇ ਤੁਸੀਂ ਮੈਨੂੰ ਆਪਣਾ ਏਟੀਐਮ ਦਿਓ।
ਪੁੱਤ, ਮੈਂ ਆਪਣੇ ਖਰਚੇ ਵਾਸਤੇ ਰੱਖੇ ਹੁੰਦੇ ਆ ਵੀ ਕਿਤੇ ਨਾ ਕਿਤੇ ਲੋੜ ਪੈ ਜਾਂਦੀ ਆ। ਉਹਦਾ ਤੂੰ ਕੀ ਕਰਨੇ ਆ ਪੈਸੇ?
ਉਹ ਪੈਸੇ ਮਾਤਾ ਮੈਂ ਕੀ ਕਰਨੇ ਆ, ਲਾਬਿਆਂ ਨੂੰ ਦੇਣ ਵਾਲੇ ਹੀ ਆ। ਉਹਨਾਂ ਦਾ ਦਸ ਪੰਦਰਾਂ ਹਜ਼ਾਰ ਰੁਪਈਆ ਬਣਿਆ ਵਾ, ਨਾਲੇ ਖਾਦ ਖੂਦ ਲਿਆਉਣ ਵਾਲੀ ਆ। ਤੇ ਕੱਲ ਨੂੰ ਮੈਂ ਜਾਣਾ ਵਾ ਸ਼ਹਿਰ, ਤੇ ਤੈਨੂੰ ਮੈਂ ਕਢਾ ਕੇ ਦੇ ਦੂੰਗਾ ਵਾਪਸ।
ਚੱਲ ਕੋਈ ਨਹੀਂ, ਕਢਾ ਲਾ।
ਆਹੋ।
ਤੇ ਹਿਸਾਬ ਦਾ ਕਢਾ ਲਈ, ਚੰਗਾ।
ਉਹ ਹਿਸਾਬ ਨਾਲ ਹੀ ਕਢਾਊਂਗਾ, ਮੇਰਾ ਵੀ ਏਟੀਐਮ ਆ ਜਾਣਾ ਉਹ ਦੋਵਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ।
ਠੀਕ ਆ।
ਤਾਂ ਮੈਂ ਆਇਆ ਵਾਂ ਤੇਰੇ ਵੱਲ।
ਮੈਂ ਸੋਚਿਆ ਵੀ ਚੱਲ ਮੈਨੂੰ ਲੋੜ ਪਈ ਰਹਿੰਦੀ ਆ, ਤਾਂ ਕਰਕੇ ਮੈਂ ਕਿਹਾ ਵੀ ਚੱਲ ਸਾਰੇ ਨਾ ਕਢਾਏ।
ਤੂੰ ਕਿਤੇ ਕੁੜੀਆਂ ਨੂੰ ਦਾਜ ਦੇਣਾ ਵਾ ਹੁਣ?
ਚੱਲ ਪੁੱਤ, ਕਿਤੇ ਨਾ ਕਿਤੇ ਵਰਤਣੇ ਹੀ ਪੈਂਦੇ ਨੇ, ਫੇਰ ਤੁਹਾਡੇ ਗਾੜੀ ਹੱਥ ਡਾਉਂਗੇ।
ਮੈਂ ਤੇ ਤੈਨੂੰ ਕਹਿਣ ਡਿਆ ਵਾਂ ਵੀ ਜਿੰਨੇ ਹੀ ਕਢਾਉਣੇ ਆ ਨਾ, ਉਹਨੇ ਤੈਨੂੰ ਵਾਪਸ ਦੇ ਦੂੰਗਾ ਮੈਂ।
ਚੱਲ ਕੋਈ ਗੱਲ ਨਹੀਂ, ਕਢਾ ਲਿਆ।
ਆਹੋ, ਦਈ ਫਿਰ ਮੈਨੂੰ ਏਟੀਐਮ, ਮੈਂ ਕਢਾ ਲਿਆਵਾਂ।
ਚੱਲ ਮੈਂ ਦਿੰਨੀ ਆ, ਜਾ।
ਆਹੋ।
ਇੱਕ ਤੇ ਮੈਨੂੰ ਡਰ ਹੀ ਆਉਂਦਾ ਵਾ ਵੀ ਦੇਣ ਤੇ ਲੱਗੀ ਆ ਏਟੀਐਮ, ਕਿਤੇ ਉਹਨਾਂ ਨੂੰ ਨਾ ਪੈਸੇ ਦੇ ਦੇ ਕਢਾ ਕੇ। ਡਰ ਹੀ ਆਉਂਦਾ, ਮੈਂ ਕੀ ਕਰਾਂ। ਚੱਲ ਤਾਂ ਕੀ ਆ, ਦੇ ਹੀ ਦਿੰਨੀ ਆ ਹੁਣ। ਕਹਿਣ ਤੇ ਡਿਆ ਮੈਂ ਉਹਨਾਂ ਨੂੰ ਦੇਣੇ ਲਾਬਿਆਂ ਨੂੰ, ਚੱਲ ਦੇ ਹੀ ਦਿੰਨੀ ਆ।
ਉਹ ਲਿਆ ਗਾ ਮਾਤਾ।
ਲੈ ਪੁੱਤ, ਤੇਰੇ ਤੇ ਭਰੋਸਾ ਵਾ ਤੇ ਫਿਰ ਦੇ ਦਿੱਤਾ ਵਾ ਤੈਨੂੰ।
ਤੇ ਮੈਂ ਕਿਤੇ ਫੀਮ ਤੇ ਨਹੀਂ ਖਾ ਲੈਣ ਲੱਗਾ ਸਾਰੇ ਕਢਾ ਕੇ।
ਪੁੱਤ, ਮੈਂ ਕੀ ਕਰਾਂ ਫਿਰ, ਮੈਨੂੰ ਵੀ ਲੋੜ ਪੈਂਦੀ ਆ, ਮੈਂ ਲੋਕਾਂ ਦੇ ਹੱਥ ਥੋੜ੍ਹੀ ਡਾਉਣੇ ਆ।
ਮੈਂ ਤੇ ਕਹਿਣ ਡਿਆ ਅੱਜ ਦੀ ਰਾਤ ਨਿਕਲ ਜੂਗੀ ਕਿ ਨਹੀਂ ਨਿਕਲ ਜੂਗੀ?
ਨਹੀਂ ਨਿਕਲ ਜੂ, ਕੋਈ ਗੱਲ ਨਹੀਂ, ਜਾ ਤੂੰ।
ਆਹੋ, ਮੈਂ ਲਿਆ ਦੂੰਗਾ ਕਢਾ ਕੇ ਕੱਲ ਨੂੰ।
ਗੁੱਸੇ 'ਚ ਨਾ। ਚੰਗਾ ਚੰਗਾ। ਹੋਰ ਤੇ ਕੋਈ ਗੱਲ ਨਹੀਂ, ਉਹਨਾਂ ਦਾ ਡਰ ਆਉਂਦਾ ਮੈਨੂੰ ਕਿਤੇ ਦਲਜੀਤ ਨੂੰ ਨਾ ਦੇ ਦੇ ਪੈਸੇ।
ਦੀਦੀ, ਮੈਂ ਤੁਹਾਨੂੰ ਕਹਿਣ ਡਈ ਤੁਸੀਂ ਵੀ ਮੇਰੇ ਨਾਲ ਜਾਂਦੇ ਗੁਰਦੁਆਰਾ ਸਾਹਿਬ, ਇਕੱਠੀਆਂ ਹੋਵਣਾ ਸੀ ਦੋਵਾਂ ਨੇ ਜਾ ਕੇ।
ਸਿੰਮੀ, ਕੋਈ ਗੱਲ ਨਹੀਂ, ਤੂੰ ਹੋਇਆ ਧਾਰ ਦਾ ਵੀ ਟਾਈਮ ਹੋ ਗਿਆ ਵਾ ਤੇ ਤੇਰੇ ਭਾਜੀ ਵੀ ਕੰਮ ਤੋਂ ਆਉਣ ਵਾਲੇ ਆ, ਫਿਰ ਉਹਨਾਂ ਨੂੰ ਚਾਹ ਪਾਣੀ ਵੀ ਪਿਆਉਣਾ ਵਾ ਤੇ ਟਾਈਮ ਲੱਗ ਜਾਣਾ ਉੱਥੇ।
ਚਲ ਚਲੋ ਠੀਕ ਆ ਫਿਰ, ਮੈਂ ਹੋਵਾਂ ਗੁਰਦੁਆਰਾ।
ਆਹੋ, ਕੋਈ ਗੱਲ ਨਹੀਂ, ਤੂੰ ਹੋਇਆ, ਤੈਨੂੰ ਪਤਾ ਤਾਂ ਹੈਗਾ ਵਾ, ਰਾਹ 'ਚ ਕੋਈ ਮਿਲ ਪਿਆ ਤੇ ਫਿਰ ਕਿੰਨਾ ਟਾਈਮ ਲੱਗ ਜਾਂਦਾ ਗੱਲਾਂ ਦੇ ਵਿੱਚ।
ਚਲ ਹਾਂਜੀ ਹਾਂਜੀ, ਟਾਈਮ ਤੇ ਪਤਾ ਲੱਗ ਜਾਂਦਾ।
ਚੱਲ ਕੋਈ ਗੱਲ ਨਹੀਂ, ਤੂੰ ਹੋਇਆ, ਠੀਕ ਹੈ, ਮੱਥਾ ਟੇਕ ਆ।
ਚਲੋ ਠੀਕ ਹੈ ਦੀਦੀ, ਮੈਂ ਹੋਵਾਂ।
ਜਾਣ ਨੂੰ ਤੇ ਚੱਲ ਮੈਂ ਵੀ ਚੱਲ ਜਾਂਦੀ, ਹੁਣ ਧਾਰ ਦਾ ਵੀ ਟਾਈਮ ਹੋਣ ਡਿਆ ਵਾ, ਇਹਨਾਂ ਨੇ ਵੀ ਆ ਜਾਣਾ ਵਾ। ਮੈਂ ਕਿਹਾ ਚੱਲ ਰੋਟੀ ਪਾਣੀ ਦੇ ਦੂੰਗੀ, ਚਾਹ ਚੂਹ ਬਣਾ ਦੂੰਗੀ, ਚੱਲ ਇਹ ਹੋ ਆਊਗੀ, ਨਾਲੇ ਨਾ ਵਿਚਾਰੀ ਦਾ ਮਨ ਸ਼ਾਂਤ ਹੋ ਜਾਊਗਾ। ਇੱਥੇ ਵੀ ਨਾ ਚੌਵੀ ਘੰਟੇ ਅੰਦਰ ਬੈਠੀ ਰਹਿੰਦੀ ਆ, ਮੰਮੀ ਬਾਰੇ ਸੋਚਦੀ ਰਹਿੰਦੀ ਆ।
ਉਹ ਮਾਤਾ ਆਹ ਫੜ ਆਪਣਾ ਏਟੀਐਮ।
ਕਿਉਂ ਕਢਾ ਲਿਆਂਦੇ?
ਕਢਾਉਣਾ ਇਹ ਚੋਂ ਕੀ ਆ, ਇਹ ਚ ਤੇ ਪੈਸੇ ਹੈ ਨਹੀਂ ਆ ਕੋਈ।
ਕਿੱਥੇ ਗਏ ਪੈਸੇ?
ਮੈਨੂੰ ਕੀ ਪਤਾ ਕਿੱਥੇ ਗਏ, ਮੈਂ ਤੇ
ਚਾਲੀ ਹਜ਼ਾਰ ਰੁਪਈਆ ਸੀ।
ਉਹ ਤੈਨੂੰ ਕਿਤੇ ਭੁਲੇਖਾ ਲੱਗ ਗਿਆ ਵਾ, ਸੱਤ ਸੌ ਰੁਪਈਆ ਹੀ ਇਹਦੇ ਵਿੱਚ।
ਮੇਰੀ ਗੱਲ ਸੁਣ, ਸਿਰਫ ਪੰਜ ਹਜ਼ਾਰ ਰੁਪਈਆ ਕਢਾਇਆ ਉਧਰ ਸੂਟਾਂ ਵਾਸਤੇ, ਬਾਕੀ ਮੇਰੇ ਪੈਸੇ ਵਿੱਚ ਵਾ ਸਾਰੇ।
ਉਹ ਭਰਾ ਮੇਰੇ ਜੇਬੇ ਫੁੱਲ ਆ, ਹੁਣੇ ਤੇ ਮੈਂ ਗਿਆ ਸੀ ਤੇ ਹੁਣੇ ਆ ਗਿਆ ਵਾਂ। ਹੈ ਨਹੀਂ ਵਿੱਚ ਪੈਸੇ ਇਹਦੇ।
ਜਿੱਦਣ ਦੇ ਪਿੰਦਰ ਨੇ ਕਢਾਏ ਉਦੋਂ ਦੇ ਮੁੜ ਕੇ ਕਢਾਏ ਨਹੀਂ ਪੈਸੇ। ਪੰਜ ਹਜ਼ਾਰ ਰੁਪਈਆ ਕਢਾਇਆ ਉਹਨੇ ਬਸ। ਪੈਸੇ ਕਿੱਥੇ ਜਾਣੇ ਸੀ? ਮੈਨੂੰ ਤਾਂ ਹੈਰਾਨਗੀ ਆਉਣ ਡਈ ਆ ਵੀ ਪੈਸੇ ਕਿੱਥੇ ਜਾਣ, ਨਾ ਮੈਨੂੰ ਕਢਾਉਣੇ ਆਉਂਦੇ ਆ, ਨਾ ਕੁਛ। ਕਿੱਥੇ ਚਲ ਗਏ ਪੈਸੇ?
ਮਾਤਾ ਹੁਣ ਮੈਨੂੰ ਇਹ ਗੱਲ ਦਾ ਪਤਾ ਨਹੀਂ ਆ ਵੀ ਕਿੱਥੇ ਗਏ। ਮੈਂ ਤੇ ਏਟੀਐਮ ਤੇਰਾ ਹੁਣ ਖੜਿਆ ਵਾ, ਜਾਂ ਤਾਂ ਹੋਏ ਵੀ ਏਟੀਐਮ ਮੇਰੇ ਕੋਲ ਰਹਿੰਦਾ ਵਾ। ਤੇ ਰੁਪਿੰਦਰ ਨੇ ਤੇ ਮੈਨੂੰ ਉਦੋਂ ਹੀ ਦੱਸਤਾ ਸੀ ਵੀ ਪੰਜ ਹਜ਼ਾਰ ਰੁਪਈਆ ਕਢਾਇਆ ਵਾ ਕੱਲਾ।
ਮੈਨੂੰ ਤਾਂ ਹੈਰਾਨਗੀ ਆਉਣ ਡਈ ਆ ਵੀ ਇੰਨੇ ਪੈਸੇ ਗਏ ਕਿੱਥੇ? ਪਿੰਦਰ ਨੇ ਉਦਣ ਕਢਾਏ ਸੀ ਕਿ ਵੀ ਹੋਰ ਕਿਸੇ ਨੇ ਕਢਾਏ ਆ?
ਏਟੀਐਮ ਹੋਰ ਤੇ ਨਹੀਂ ਕਿਹਨੂੰ ਦਿੱਤਾ?
ਹੋਰ ਤੇ ਪੁੱਤ ਮੈਂ ਕਿਸੇ ਨੂੰ ਦਿੱਤਾ ਹੀ ਨਹੀਂ ਆ।
ਤੂੰ ਤੇ ਆ ਵੱਖਰੀ ਟੈਨਸ਼ਨ ਪਾਤੀ।
ਇਹ ਬਾਹਰ ਕੀ ਗੱਲਾਂ ਕਰਨ ਦੇ ਆ? ਸੁਣਾ ਭਲਾ, ਦੋਵੇਂ ਮਾਂ ਪੁੱਤ ਲੱਗੇ ਆ। ਅੱਛਾ, ਇਹ ਤੇ ਏਟੀਐਮ ਵਾਲੀ ਗੱਲ ਚੱਲਣ ਦੀ ਆ। ਹਾਏ ਰੱਬਾ, ਕਿਤੇ ਇਹਨਾਂ ਨੂੰ ਪਤਾ ਨਾ ਲੱਗ ਜੇ ਵੀ ਪੈਸੇ ਮੈਂ ਕਢਾਏ ਆ ਵਿੱਚੋਂ। ਪਰ ਨਹੀਂ, ਪੈਰਾਂ ਤੇ ਪਾਣੀ ਮੈਂ ਵੀ ਨਹੀਂ ਪੈਣ ਦਿੰਦੀ। ਕੋਈ ਨਹੀਂ ਰੁਪਿੰਦਰ, ਲਾ ਕੋਈ ਸਕੀਮ। ਕੀ ਬਹਾਨਾ ਮਾਰਾਂ ਹੁਣ? ਪੁੱਛਣਾ ਤੇ ਇਹਨਾਂ ਨੇ ਹੈ ਹੀ ਆ ਮੈਨੂੰ। ਕੋਈ ਨਹੀਂ, ਆ ਲੈਣ ਦੇ ਇਹਨਾਂ ਨੂੰ।
ਲਵਲੀ, ਚਾਹੇ ਤੇ ਤੇਰੇ ਕੋਲ ਰਹਿੰਦਾ ਹੀ ਏਟੀਐਮ, ਚਾਹੇ ਪਿੰਦਰ ਕੋਲ ਰਹਿੰਦਾ ਸੀ। ਮੈਂ ਮਾਰਨੀ ਆ ਨਾ ਪਿੰਦਰ ਨੂੰ ਆਵਾਜ਼।
ਮਾਰੋ ਹਾਂ ਭਲਾ।
ਪਿੰਦਰ, ਪਿੰਦਰ,
ਆ ਗਈ ਜੇ।
ਗੱਲ ਸੁਣ ਪੁੱਤ। ਮੈਨੂੰ ਤੇ ਢਿੱਡ ਪੀੜ ਹੋਣ ਡੈ ਪਈ ਆ ਮੇਰੇ ਤੇ ਸੁਣ ਕੇ ਹੀ।
ਕੀ ਹੋਇਆ ਅੰਮੀ?
ਉਹ ਹੋਣਾ ਕੀ ਹੈ ਯਾਰ, ਏਟੀਐਮ ਖੜਿਆ ਸੀ ਮਾਤਾ ਦਾ ਤੇ
ਪੁੱਤ ਉਦਣ
ਆਹੋ,
ਇਹਦੇ ਵਿੱਚ ਪੈਸਾ ਹੀ ਕੋਈ ਨਹੀਂ ਆ।
ਪੈਸਾ ਕੋਈ ਨਹੀਂ ਆ।
ਕੀ ਪਤਾ, ਮੈਂ ਤੇ ਉੱਥੋਂ ਹੀ ਹੋ ਕੇ ਆਇਆ ਹੁਣ।
ਉਦਣ ਤੂੰ ਕਢਾਏ ਸੀ, ਤੈਨੂੰ ਪਤਾ ਹੀ ਆ ਕਿੰਨੇ।
ਮੰਮੀ ਤੁਸੀਂ ਨਾਲ ਹੀ ਪੰਜ ਹਜ਼ਾਰ ਰੁਪਈਆ ਕਢਵਾਇਆ ਸੀ ਤੇ ਪੈਂਤੀ ਹਜ਼ਾਰ ਰੁਪਈਆ ਵਿੱਚ ਪਿਆ ਸੀ, ਤੇ ਉਹ ਪੈਸੇ ਕਿੱਥੇ ਚਲ ਗਏ?
ਆਹ ਪੰਜ ਹੀ।
ਮੈਨੂੰ ਚੰਗੀ ਤਰ੍ਹਾਂ ਪਤਾ ਵਾ।
ਹੁਣ ਸੱਤ ਸੌ ਰੁਪਈਆ ਹੀ ਉਹ ਵਿੱਚ।
ਇਹ ਕੀ ਬਣ ਗਿਆ ਸਾਡੇ ਨਾਲ?
ਕੀ ਪਤਾ ਕੀ ਬਣਿਆ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਹਾਲੇ ਇਸੇ ਕਰਕੇ ਮੰਮੀ ਨੂੰ ਨਾਲ ਖੜਿਆ ਸੀ। ਇਹ ਮੈਨੂੰ ਕਹਿੰਦੇ ਸੀ ਵੀ ਤੂੰ ਕੱਲੀ ਜਾ ਕੇ ਕਢਵਾ ਲਿਆ। ਮੈਂ ਕਿਹਾ ਨਹੀਂ ਮੰਮੀ, ਨਾਲ ਚੱਲੋ ਤੁਸੀਂ। ਇਹ ਨਾਲ ਗਏ ਤੇ ਫਿਰ ਪੈਸੇ ਕਢਵਾਏ ਸੀ।
ਮੈਨੂੰ ਤੇ ਸੱਚੀ ਗੁੱਸਾ ਹੀ ਬੜਾ ਆਉਣ ਡਿਆ, ਮੈਂ ਕਰਾਂ ਕੀ? ਮੈਂ ਹੈਰਾਨ ਹੀ ਰਹਿਣ ਡਈ, ਪੈਸੇ ਗਏ ਕਿੱਥੇ ਆ? ਹੈਂ, ਏਟੀਐਮ ਤੇ ਤੁਹਾਡੇ ਕੋਲ ਰਹਿੰਦਾ ਸੀ ਦੋਵਾਂ ਕੋਲ। ਨਾ ਮੈਂ ਕਿਸੇ ਨੂੰ ਦਿੱਤਾ ਵਾ, ਨਾ ਕੋਈ ਗਿਆ ਮੇਰੇ ਪੈਸੇ ਕਢਾਉਣ ਉਦਣ ਦਾ।
ਮੰਮੀ, ਇਸੇ ਕਰਕੇ ਤੁਹਾਨੂੰ ਮੈਂ ਨਾਲ ਖੜਿਆ ਸੀ ਵੀ ਇਹ ਵਾਲੀ ਗੱਲ ਜਿਹੜੀ ਬਾ ਨਾ ਹੀ ਹੋਵੇ, ਉਹ ਕੰਮ ਫੇਰ ਹੋ ਗਿਆ ਵਾ।
ਮੇਰੇ ਤੇ ਨਾਲ ਹੀ ਸੁਣ ਕੇ ਢਿੱਡ 'ਚ ਪੀੜ ਪੈ ਗਈ ਆ। ਮੈਂ ਕੀ ਕਰਾਂ, ਇੰਨੇ ਪੈਸੇ ਗਏ ਕਿੱਥੇ?
ਉਹ ਆ ਵੀ ਚੰਗਾ ਵਾ, ਵੇਖੇ ਗਏ ਆ ਵੀ ਵਿੱਚ ਹੈ ਨਹੀਂ ਆ। ਤੁਸੀਂ ਇਹੋ ਭੁਲੇਖੇ 'ਚ ਰਹਿਣਾ ਵੀ ਵਿੱਚ ਹੀ ਆ ਖਾਤੇ ਦੇ।
ਤੇ ਤੁਸੀਂ ਆਪਣੇ ਏਟੀਐਮ ਤੋਂ ਕਢਵਾਉਂਦੇ ਆ, ਮੰਮੀ ਵਾਲਾ ਤੁਸੀਂ ਕਿਉਂ ਲਿਆ?
ਉਹ ਯਾਰ ਐਕਸਪਾਇਰ ਹੋ ਗਿਆ ਵਾ, ਉਹ ਫੇਰ ਜਾਣਾ ਪੈਣਾ ਬੈਂਕ 'ਚ, ਤੇ ਉਹ ਹੁਣ ਕੱਲ ਹੀ ਜਾਊਂਗਾ। ਉਹ ਲਾਬੇ ਆਏ ਸੀ।
ਤੇ ਤੁਸੀਂ ਪੈਸੇ ਮੇਰੇ ਕੋਲ ਲੈ ਲੈਂਦੇ ਆ, ਘਰ ਪਏ ਸੀ ਥੋੜੇ ਜੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਵੀ ਕਢਾ ਕੇ ਦੇ ਹੀ ਦੇਣੀ ਸੀ ਇਹਨਾਂ ਨੂੰ।
ਚੱਲ ਇਹ ਵੀ ਪਤਾ ਤੇ ਲੱਗ ਹੀ ਗਿਆ ਨਾ ਹੁਣ ਵੀ ਪੈਸੇ ਵਿੱਚੋਂ ਕੱਢੇ ਗਏ। ਉਦਾਂ ਕਿੱਥੋਂ ਪਤਾ ਲੱਗਣਾ ਸੀ? ਅਸੀਂ ਚੁੱਪ ਕਰਕੇ ਬੈਠੀਆਂ ਰਹਿਣਾ।
ਕੀ ਪਤਾ ਮੰਮੀ ਹੁਣ ਕਿੱਥੇ ਗਏ ਤੇ ਹੁਣ ਰੱਬ ਜਾਣਦਾ ਵਾ। ਚੌਵੀ ਘੰਟੇ ਤੁਹਾਡੇ ਕੋਲ ਇੱਧਰ ਰਹਿੰਦਾ ਵਾ ਏਟੀਐਮ, ਨਾ ਕਦੀ ਆਪਾਂ ਕਦੀ ਫੜਿਆ ਨਾ ਕੁਝ ਹੋਰ।
ਏਟੀਐਮ ਤੇ ਮੈਂ ਕਿਸੇ ਨੂੰ ਆਹ ਦਿੱਤਾ ਹੀ ਨਹੀਂ ਕਿਸੇ ਨੂੰ। ਬੈਂਕ 'ਚ ਜਾ ਕੇ ਤੇ ਪਤਾ ਕਰ ਕਿੰਨੇ ਕਢਾਏ ਨੇ ਪੈਸੇ। ਮੈਨੂੰ ਰਾਤ
ਉਹ ਬੈਂਕ 'ਚੋਂ ਮਾਤਾ ਕੱਲ ਨੂੰ ਹੀ ਪਤਾ ਹੋਣਾ ਵਾ,
ਮੈਨੂੰ ਰਾਤ ਨੀਂਦ ਨਹੀਂ ਆਉਣੀ ਆ।
ਹੁਣ ਤੇ ਟਾਈਮ ਲੰਘ ਗਿਆ ਵਾ।
ਮੰਮੀ ਮੇਰੀ ਸੁਣੋ ਗੱਲ, ਹੁਣ ਤੋਂ ਸ਼ਾਮਾਂ ਤੇ ਪੈ ਗਈਆਂ ਵਾ, ਬੈਂਕ ਉਦਾਂ ਬੰਦ ਹੋਣ ਵਾਲੀ ਆ। ਹੁਣ ਸਵੇਰੇ ਵੇਖਿਆ ਜਾਊਗਾ ਹੁਣ ਕਿੱਥੇ ਗਏ ਪੈਸੇ ਤੇ ਕਿੱਥੇ ਨਹੀਂ।
ਰਾਤ ਮੈਨੂੰ ਨੀਂਦ ਆਉਣੀ ਆ? ਮੈਨੂੰ ਤਾਂ ਟੈਨਸ਼ਨ ਹੀ ਰਹਿਣੀ ਆ ਵੀ ਇਹ ਬਣਿਆ ਕੀ ਹੈ ਮੇਰੇ ਨਾਲ।
ਉਹ ਮੰਮੀ ਕੁਛ ਨਹੀਂ ਹੋ ਗਿਆ, ਤੀਹ ਚਾਲੀ ਹਜ਼ਾਰ ਰੁਪਈਆ ਵਾ ਸਾਰਾ, ਤੇ ਤੁਹਾਨੂੰ ਐਵੇਂ ਬਿਪਤਾ ਪਈ ਆ।
ਹਾਏ, ਤੇ ਤੀਹ ਹਜ਼ਾਰ ਰੁਪਈਆ ਐਵੇਂ ਆ ਜਾਂਦਾ ਵਾ?
ਤੇ ਕੋਈ ਗੱਲ ਨਹੀਂ ਆ, ਪੈਨਸ਼ਨ ਆਈ ਜਾਣੀ ਤੁਹਾਡੀ, ਫੇਰ ਜਮ੍ਹਾਂ ਕਰ ਲਿਓ।
ਉਹ ਬੈਂਕ 'ਚੋਂ ਸਵੇਰੇ ਲੱਗ ਜਾਣਾ ਵਾ ਪਤਾ ਵੀ ਕਿਹੜੇ ਟਾਈਮ ਨਿਕਲੇ ਸੀ।
ਤੂੰ ਪਤਾ ਕਰ, ਆਹ ਪਤਾ ਕਰ ਤੂੰ ਸਾਰਾ।
ਕੋਈ ਨਹੀਂ, ਉਹ ਤਾਂ ਹੁਣ ਸਵੇਰੇ ਪਤਾ ਲੱਗਣਾ ਵਾ। ਤੇ ਤੂੰ ਮੈਨੂੰ ਦੇ ਹਾਂ ਪੈਸੇ, ਮੈਂ ਉਹਨਾਂ ਨੂੰ ਤਾਂ ਦਵਾਂ, ਉਹ ਬਾਹਰ ਖਲੋਤੇ ਆ।
ਚਲਾ ਜਾਓ, ਵੇਖ ਦਿੰਨੀ ਆ ਹੈਗੇ ਵੀ ਆ ਕਿ ਨਹੀਂ, ਮੇਰੇ ਕੋਲ ਕਿੱਥੋਂ ਆਉਣੇ ਆ।
ਆਹੋ, ਉਹ ਚੱਲ ਜਿੰਨੇ ਕੁ ਹੈਗੇ ਉਹਨੇ ਕੁ ਦੇ, ਉਹਨਾਂ ਵੀ ਵਿਚਾਰੇ ਆਪਣਾ ਖਰਚਾ ਪਾਣੀ ਤੋਰਨਾ ਕਿ ਨਹੀਂ। ਚੱਲ ਰੱਖ ਲਾ ਏਟੀਐਮ ਹੁਣ।
ਏਟੀਐਮ ਰੱਖ ਕੇ ਕੀ ਮੈਂ ਕਰਾਂ? ਵਿੱਚ ਤੇ ਕੁਛ ਨਾ ਰਿਹਾ, ਰਹਿਣ ਦਿੱਤਾ, ਖਾਲੀ ਕਰਕੇ ਮੈਨੂੰ ਫੜਾਤਾ ਵਾ। ਹੁਣ ਮੈਨੂੰ ਕੀ ਪਤਾ ਵੀ ਕਿੰਨੇ ਕਢਾਏ ਆ ਤੇ ਕਿੰਨੇ ਨਹੀਂ। ਮੇਰੀ ਗੱਲ ਸੁਣ, ਮੈਂ ਲੈਣੀਆਂ ਇੱਥੋਂ ਮੈਸਾਂ, ਤੇ ਤੂੰ ਨਾ ਲੈ ਜਾ ਮੋਟਰਸਾਈਕਲ ਤੇ ਰੱਖ ਲੈ ਸਮਾਨ, ਮੈਂ ਪੈਸੇ ਲੈ ਲੈਣੀ ਵਿੱਚੋਂ ਥੋੜੇ।
ਹਾਂਜੀ। ਅੱਛਾ, ਨਾਲੇ ਮੈਂ ਵੀ ਨਾ ਖਾਦ ਦਾ ਪਤਾ ਕਰਨਾ, ਉਹ ਪਤਾ ਕਰਕੇ ਆ ਗਿਆ ਫਿਰ।
ਚੱਲ ਕਰ, ਆਹ ਕਰ ਆ ਤੇ ਵਿੱਚ ਹੀ ਏਟੀਐਮ ਨਹੀਂ ਭਾਵੇਂ ਕੋਈ ਕੱਢ ਕੁੱਢ ਲਏਗਾ, ਏਟੀਐਮ ਵਿੱਚ ਹੀ ਆ ਤੇ ਸਾਰਾ ਕੁਝ ਵਿੱਚ ਹੀ ਆ।
ਰੱਖ ਲਓ ਤੁਸੀਂ। ਚੰਗਾ, ਆਹ ਮੈਂ ਮੋਟਰਸਾਈਕਲ ਤੋਂ ਲੈ ਕੇ ਆ ਗਿਆ।
ਚੰਗਾ, ਮੈਂ ਲੈ ਲਾ ਸਮਾਨ। ਚੱਲ ਠੀਕ ਆ। ਤੇਰਾ ਬੇੜਾ ਗਰਕ ਦਲਜੀਤ, ਪੈਸੇ ਤੇ ਤੂੰ ਕਢਾ ਲਏ ਆ। ਘਰਦਿਆਂ ਵਿਚਾਰਿਆਂ ਤੇ ਮੈਂ ਵੀ ਨਾਂ ਲਾਉਣ ਡਈ ਉਹਨਾਂ ਦਾ, ਲਵਲੀ ਉਹਨਾਂ ਦਾ।
ਇਹਨੂੰ ਮੈਂ ਸ਼ਹਿਰ ਫੜਾਇਆ ਸੀ ਪਰਸ, ਉਦੋਂ ਨੂੰ ਮੈਂ ਆਖਿਆ ਵਿੱਚੇ ਮੇਰਾ ਏਟੀਐਮ ਹੀ, ਪੈਸੇ ਕਢਾ ਲਏ ਇਹਨੇ। ਇਹ ਮੈਨੂੰ ਕਹਿੰਦਾ ਸੀ ਵੀ ਮੈਂ ਖਾਦ ਦਾ ਪਤਾ ਕਰਕੇ ਆਉਣਾ ਵਾ। ਇਹ ਖਾਦ ਦਾ ਪਤਾ ਨਹੀਂ ਕਰਨ ਗਿਆ, ਏਟੀਐਮ ਖਾਲੀ ਕਰਕੇ ਆਇਆ ਵਾ। ਇਹਨੇ ਮੈਨੂੰ ਲੱਗਦਾ ਸੱਸ ਤੇ ਪੈਸੇ ਇਹਨੇ ਹੀ ਲਾਏ ਨੇ, ਹੋਰ ਉਹਨਾਂ ਨੇ ਕਿੱਥੋਂ ਲਾਉਣੇ ਸੀ? ਬੇੜਾ ਤੇ ਗਰਕ ਹੋ ਗਿਆ ਇਹਨਾਂ ਦਾ, ਤੇ ਮੈਂ ਵੀ ਵਿਚਾਰਿਆਂ ਦਾ ਉਹਨਾਂ ਦਾ ਘਰਦਿਆਂ ਦਾ ਨਾਂ ਲਾਈ ਜਾਣ ਡਈ। ਉਹ ਤੇ ਇਹਨੇ ਤਾਂ ਉਸੇ ਵੇਲੇ ਮੇਰੇ ਸਾਹਮਣੇ ਪੰਜ ਹਜ਼ਾਰ ਰੁਪਈਆ ਮੈਨੂੰ ਕੱਢ ਕੇ ਦਿੱਤਾ ਵਾ। ਕੰਮ ਹੀ ਦਲਜੀਤ ਦਾ ਹੋ ਗਿਆ ਵਾ। ਇਹਦੇ ਮੈਂ ਜਾ ਕੇ ਹੁਣ ਵੇਖੀ ਸਹੀ ਦਾ ਹਾਲ ਕੀ ਕਰਨੀ। ਹੁਣ ਮੈਂ ਜਾ ਕੇ ਦਲਜੀਤ ਨੂੰ ਕਹਿੰਦੀ ਮੈਨੂੰ ਪੈਸੇ ਜਿੱਥੋਂ ਮਰਜ਼ੀ ਦੇ, ਹੈਂ, ਨਹੀਂ ਤੇ ਮੈਂ ਉਹਦੀ ਗੁੱਤਰੀ ਚੰਗੀ ਤਰ੍ਹਾਂ ਭਵਾਉਣੀ ਆ ਫੜ ਕੇ। ਉਹਨੂੰ ਨੀ ਮੈਂ ਛੱਡਣਾ, ਵੇਖੀ ਸਹੀ। ਕੰਮ ਹੀ ਉਹਦਾ ਹੋਇਆ, ਉਹਨੇ ਕਿਹਾ ਤੇ ਫੇਰ ਉਹਨੇ ਕੀਤਾ, ਨਹੀਂ ਤਾਂ ਦਲਜੀਤ ਵੀ ਨਹੀਂ ਇਹ ਕੰਮ ਕਰ ਸਕਦਾ। ਹੈਂ, ਮੈਨੂੰ ਤੇ ਸ਼ਦੈਣ ਕਰ ਦਿੱਤਾ ਨਾ ਮਿੰਟਾਂ 'ਚ ਹੀ ਇਹਨਾਂ ਨੇ। ਮੇਰਾ ਏਟੀਐਮ ਖਾਲੀ ਕਰਕੇ ਤੇ ਮੈਨੂੰ ਫੜਾ ਦਿੱਤਾ। ਚੱਲ ਪੁੱਛ ਨਹੀਂ ਹੁਣ ਮੈਂ ਜਾ ਕੇ, ਵੇਖੀ ਸਹੀ ਦਾ ਕੀ ਹਾਲ ਕਰਨਾ।
ਚੱਲ ਚੰਗਾ ਹੋਇਆ ਤੁਸੀਂ ਆ ਗਏ।
ਕੱਢ ਲੱਗੀ ਧਾਰ?
ਮੈਂ ਧਾਰ ਲੱਗੀ ਸੀ ਕੱਢਣ।
ਅੱਛਾ ਅੱਛਾ।
ਤੇ ਆਜੋ, ਪਹਿਲਾਂ ਚਾਹ ਪਾਣੀ ਪੀਣਾ ਹੈ ਕਿ ਧਾਰ ਕੱਢ ਲਈਏ?
ਉਹ ਚਾਹ ਬਾਅਦ ਚ ਪੀ ਲਾਂਗੇ, ਤੇ ਧਾਰ ਕੱਢ ਹੀ ਲੈਨੇ ਆ। ਮੈਂ ਕੱਲੀ ਗੁਰਦੁਆਰਾ ਸਾਹਿਬ ਜਾਣ ਡਈ ਸੀ, ਤੂੰ ਨਾਲ ਹੀ ਚੱਲ ਜਾਂਦੀ ਉਹਦੇ।
ਮੈਨੂੰ ਤੇ ਵਿਚਾਰੀ ਕਹਿਣ ਡਈ ਸੀ ਕਿ ਦੀਦੀ ਨਾਲ ਚੱਲੋ, ਮੈਂ ਉਹਨੂੰ ਮਨਾ ਕਰ ਦਿੱਤਾ। ਮੈਂ ਕਿਹਾ ਧਾਰ ਦਾ ਟਾਈਮ ਹੋ ਗਿਆ ਵਾ ਤੇ ਤੇਰੇ ਭਾਜੀ ਨੇ ਵੀ ਆਉਣਾ ਵਾ, ਚਾਹ ਪਾਣੀ ਵੀ ਪੁੱਛਣਾ ਵਾ। ਜੀ ਤੇ ਮੇਰਾ ਵੀ ਕਰਨ ਡਿਆ ਸੀ, ਫਿਰ ਮੈਂ ਉਹਨੂੰ ਕੱਲੀ ਨੂੰ ਭੇਜ ਦਿੱਤਾ।
ਉਹ ਚੱਲ ਕੋਈ ਗੱਲ ਨਹੀਂ, ਗੁਰੂ ਘਰ ਹੀ ਗਈ ਆ, ਮੱਥਾ ਟੇਕ ਕੇ ਆਈ ਜਾਣਾ ਉਹਨੇ।
ਨਾਲ ਮੇਰੀ ਗੱਲ ਸੁਣੋ, ਤੁਸੀਂ ਅੱਜ ਟਾਈਮ ਨਹੀਂ ਆ ਗਏ।
ਉਹ ਟਾਈਮ ਨਾਲ ਹੀ ਆਉਣਾ ਸੰਦੀਪ, ਕੰਮ ਉੱਥੇ ਹੈ ਨਹੀਂ ਆ, ਮੀਂਹ ਪੈਣ ਡਿਆ ਵਾ, ਗੱਡੀਆਂ ਚੱਲਣ ਨਹੀਂ ਡਈਆਂ, ਜਾਣ ਬੁੱਝ ਕੇ ਬੁਲਾ ਲੈਂਦਾ ਵਾ ਤੇ ਪੈਸੇ ਦੇਣ ਲੱਗਿਆ ਨਾ ਵੇਖ ਲੈ ਕਿੱਦਾਂ ਹੁੰਦਾ ਉਹਨੂੰ।
ਉਹਨਾਂ ਦੀ ਵੀ ਗਲਤੀ ਆ, ਚਲੋ ਜੇ ਪੈਸੇ ਕੱਟਣੇ ਸੀ ਤੇ ਅੱਧੇ ਕੱਟ ਲੈਂਦੇ, ਸਾਰੇ ਪੈਸੇ ਕੱਟ ਲਏ।
ਉਹ ਚੱਲ ਸੰਦੀਪ ਕੀ ਕਰਨਾ ਵਾ, ਕਸੂਰ ਮੇਰਾ ਹੈ ਨਹੀਂ ਮਾਸਾ ਵੀ, ਹੈਲਪਰ ਦਾ ਕਸੂਰ ਹੀ ਸਾਰਾ ਹੀ।
ਘਰ ਦਾ ਵੀ ਸਾਰਾ ਸਮਾਨ ਲਿਆਉਣ ਵਾਲਾ ਪਿਆ ਵਾ, ਕੀ ਕਰਾਂਗੇ ਹੁਣ?
ਉਹ ਕਰਨਾ ਸੰਦੀਪ ਕੀ ਆ, ਪੰਦਰਾਂ ਸੌ ਰੁਪਇਆ ਹੈਗਾ ਵਾ, ਉਹ ਜਾਨਾ ਮੈਂ ਸ਼ਾਮ ਨੂੰ ਥੋੜ੍ਹਾ ਬਹੁਤਾ ਸਮਾਨ ਲੈ ਆਉਣਾ ਵਾ। ਕੱਢਣਾ ਪੈਣਾ ਮਹੀਨਾ ਔਖਾ ਸੌਖਾ, ਕੀ ਕਰਨਾ ਫਿਰ।
ਚਲੋ ਵੇਖ ਲਓ ਫਿਰ ਕਿੱਦਾਂ ਕਰ।
ਚਲਾ ਕੱਢੀਏ ਧਾਰ ਫਿਰ।
ਆ ਜਾਓ।
ਕਿੱਡੇ ਪੈਸੇ ਮੇਰੇ ਖਾ ਕੇ ਤੇ ਅੰਦਰਾਂ 'ਚ ਵੜੇ ਆ। ਵੇ ਦਲਜੀਤ, ਬਾਹਰ ਨਿਕਲੋ, ਅੰਦਰ ਵੜੇ ਤੁਸੀਂ। ਚਾਹ ਡੱਫੀ ਜਾਣੇ, ਬਾਹਰ ਨਿਕਲੋ। ਹਾਂ, ਕੀ ਕਾਂਡੇ ਅੰਦਰ ਵੜ ਕੇ?
ਮੰਮੀ ਨੂੰ ਕੀ ਹੋ ਗਿਆ ਵਾ?
ਕੀ ਪਤਾ।
ਮੈਂ ਸ਼ਦੈਣ ਆ, ਕਦੋਂ ਦੀ ਆਵਾਜ਼ਾਂ ਦੇਣ ਡਈ ਆ ਤੁਹਾਨੂੰ ਤੁਹਾਨੂੰ ਵਾ- ਗੱਲ ਕੀ ਹੋ ਗਈ ਆ?
ਮੰਮੀ ਗੱਲ ਕੀ ਹੋ ਗਈ ਆ?
ਜਿੱਦਾਂ ਇਹਨੂੰ ਕੋਈ ਪਤਾ ਹੀ ਨਹੀਂ ਹੁੰਦਾ। ਸਾਰੇ ਤੂੰ ਮੇਰੇ ਪੈਸੇ ਖਾ ਗਿਆ ਵਾ। ਏੜ ਏੜੀਆਂ ਮੇਰਾ ਖਾਲੀ ਕਰ ਛੱਡਿਆ ਤੂੰ।
ਉਹ ਕਿਹੜੇ ਪੈਸੇ ਖਾ ਗਿਆ ਵਾ?
ਮੰਮੀ।
ਏਟੀਐਮ ਖਾਲੀ ਕਰ ਸੁੱਟਿਆ ਵਾ।
ਤੂੰ ਸ਼ਹਿਰ ਕਹਿੰਦਾ ਸੀ ਵੀ ਮੈਂ ਖਾਦ ਦਾ ਪਤਾ ਕਰਨਾ ਵਾ। ਤੂੰ ਖਾਦ ਦਾ ਕੀ ਕੀਤਾ? ਤੂੰ ਤੇ ਮੇਰੇ ਸਾਰੇ ਏਟੀਐਮ ਚ ਪੈਸੇ ਕਢਾ ਲਏ ਨੇ। ਤੈਨੂੰ ਮੈਂ ਉਦੋਂ ਪਰਸ ਵੀ ਫੜਾਇਆ, ਮੈਂ ਕਿਹਾ ਆਪਣੇ ਕੋਲ ਰੱਖੀ, ਮੈਂ ਕੱਲੀ ਆ, ਕੋਈ ਖੋਹ ਨਾ ਲਏ ਮੇਰੇ ਕੋਲ। ਮੇਰਾ ਸਾਰਾ ਏਟੀਐਮ ਖਾਲੀ ਕਰ ਦਿੱਤਾ। ਮੈਨੂੰ ਲੱਗਦਾ ਇਹਨੇ ਤੈਨੂੰ ਚੋਰੀਆਂ ਕਰਨੇ ਸਿਖਾਤਾ ਵਾ।
ਮੰਮੀ
ਮੰਮੀ ਆਹ ਕਿਦਾਂ ਦੀ ਗੱਲ ਹੋਈ ਭਲਾ ਦੱਸ?
ਮੰਮੀ ਅੱਗੇ ਮੈਂ ਚੋਰੀਆਂ ਕਰਦੀ ਆ? ਨਾਲੇ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਕਿਹੜੇ ਏਟੀਐਮ 'ਚ ਪੈਸੇ ਕਢਾਏ ਅਸੀਂ।
ਪੁੱਛ ਇਹਨੂੰ, ਇਹਨੂੰ ਪੁੱਛ ਕੇ ਵੇਖ ਵੀ ਇਹਨੇ ਫੜਿਆ ਕਿ ਨਹੀਂ ਏਟੀਐਮ ਸ਼ਹਿਰ ਮੇਰਾ।
ਮੰਮੀ ਫੜਿਆ ਹੋਊਗਾ, ਪਰ ਚੋਰੀ ਤਾਂ ਨਹੀਂ ਨਾ ਕੀਤੀ ਇਹਨਾਂ ਨੇ।
ਤੇ ਫਿਰ ਪੈਸੇ ਕਿੱਥੇ ਗਏ? ਚਾਲੀ ਹਜ਼ਾਰ ਰੁਪਈਆ ਸੀ ਮੇਰਾ ਵਿੱਚ।
ਸਾਨੂੰ ਕੀ ਪਤਾ ਹੁਣ।
ਮੰਮੀ ਮੈਂ ਕਢਵਾ ਲਿਆ ਫਿਰ ਉਹ।
ਤੇ ਫਿਰ ਕਿੱਥੇ ਗਿਆ? ਹੋਰ ਤੇ ਕਿਸੇ ਨੇ ਕੱਢਿਆ ਹੀ ਨਹੀਂ ਮੇਰੇ ਕੋਲ ਲਿਆ।
ਅੱਗੇ ਮੈਂ ਇਦਾਂ ਦੇ ਕੰਮ ਕੀਤੇ ਆ?
ਮੈਨੂੰ ਨਹੀਂ ਪਤਾ ਫਿਰ, ਤੇਰੇ ਤੋਂ ਸਿਵਾ ਕਿਸੇ ਨੇ ਨਹੀਂ ਏਟੀਐਮ ਫੜਿਆ ਮੇਰਾ। ਉਹ ਤੇ ਭਲਾ ਹੋਏ ਲਵਲੀ ਦਾ ਜਿਹੜਾ ਪੈਸੇ ਕਢਾਉਣ ਗਿਆ ਤੇ ਪਤਾ ਲੱਗ ਗਿਆ, ਨਹੀਂ ਤਾਂ ਕਿੱਥੋਂ ਪਤਾ ਲੱਗਣਾ ਸੀ ਸਾਨੂੰ ਪੈਸਿਆਂ ਦਾ।
ਮੰਮੀ ਮੈਂ ਪੈਸੇ ਖਾ ਗਿਆ ਵਾਂ?
ਤੋ ਤੇਰੇ ਤੋਂ
ਏਟੀਐਮ ਤੁਹਾਡੇ ਕੋਲ, ਮੇਰਾ ਹੱਥ ਵੀ ਨਹੀਂ ਲਾਇਆ ਏਟੀਐਮ ਨੂੰ।
ਤੇਰੇ ਤੋਂ ਸਿਵਾ ਕਿਸੇ ਨੇ ਫੜਿਆ ਹੀ ਨਹੀਂ ਆ। ਉਹ ਹੁਣ ਉਹਨੇ ਲਿਆ ਲਵਲੀ ਨੇ ਤੇ ਫਿਰ ਗਿਆ ਸੀ ਕਢਾਉਣ ਪੈਸੇ।
ਮੰਮੀ ਇੰਨਾ ਚਿਰ ਹੋ ਗਿਆ, ਉਦੋਂ ਦੇ ਨਹੀਂ ਕਢਾਏ ਤੇ ਹੁਣ ਕਢਾ ਲੈਣੇ ਅਸੀਂ ਪੈਸੇ ਤੁਹਾਡੇ।
ਤੇ ਫਿਰ ਗਏ ਕਿੱਥੇ?
ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਮਾੜੇ ਆ ਤੇ ਚੋਰੀਆਂ ਕਰਦੇ ਆ।
ਤੂੰ ਸਿਖਾਤਾ ਉਹਨੂੰ, ਉਹਨੂੰ ਨਹੀਂ ਜਾਚ ਚੋਰੀਆਂ ਕਰਨ ਦੀ।
ਨਹੀਂ, ਤੁਹਾਡੀ ਪੈਨਸ਼ਨ ਆਉਂਦੀ ਆ, ਕਦੀ ਇੱਕ ਰੁਪਈਆ ਵੀ ਮੰਗਿਆ ਮੈਂ ਤੁਹਾਡੇ ਕੋਲ?
ਤੇ ਫਿਰ ਕਿੱਥੇ ਗਏ?
ਤੇ ਮੈਂ ਕਢਵਾ ਲਏ ਆ।
ਤੁਹਾਡੀ ਲਾਡਲੀ ਨੂੰਹ ਨੇ ਕੱਢੇ ਹੋਣੇ, ਉਹੀ ਚੋਰਨੀ ਹੋਣੀ ਆ, ਨਾ ਸਾਡਾ ਲਾਈ ਜਾਂਦੇ ਤੁਸੀਂ ਆ ਕੇ।
ਖਬਰਦਾਰ ਜੇ ਉਹਦਾ ਨਾਂ ਲਿਆ ਤੇ। ਉਹ ਚੰਗੇ ਭਲੇ ਘਰ ਦੀ ਐ ਨਾ ਮੇਰੀ, ਉਹ ਨਹੀਂ ਹਜੇ ਕੰਮ ਕਰ ਸਕਦੀ। ਉਹਦਾ ਨਾਂ ਲੱਗੀ ਆ ਤੂੰ ਲਿਆਉਣ।
ਇਹਦਾ ਮਤਲਬ ਫਿਰ ਮੈਂ ਚੋਰਨੀ ਆ? ਮੈਂ ਇਦਾਂ ਦੇ ਕੰਮ ਨਹੀਂ ਕਰਦੀ ਹੈਗੀ।
ਤੇਰੀ ਮਾਂ ਮਰੀ ਆ ਨਾ, ਇਹਨੇ ਪੈਸੇ ਉੱਥੋਂ ਹੀ ਲਾਏ ਨੇ ਮੇਰੇ ਪੈਸੇ ਕਢਾ ਕੇ, ਹੋਰ ਕਿੱਥੋਂ ਲਏ ਨੇ?
ਮੰਮੀ ਖਬਰਦਾਰ ਮੇਰੀ ਮਾਂ ਦਾ ਨਾਂ ਲਿਆ ਤੇ।
ਮੰਮੀ ਆਹ ਕਿਦਾਂ ਦੀ ਗੱਲ ਵਾ?
ਸਾਨੂੰ ਕੀ ਲੋੜ ਸੀ?
ਹੋਰ ਫਿਰ ਕਿੱਥੇ ਜਾਣੇ ਸੀ ਪੈਸੇ?
ਉਹ ਸਾਨੂੰ ਨਹੀਂ ਪਤਾ ਬਾਬਾ ਕਿੱਥੇ ਗਏ ਪੈਸੇ ਤੁਹਾਡੇ।
ਅੱਛਾ, ਬੜਾ ਤੂੰ ਹੱਥ ਜੋਣ ਡਿਆ।
ਅੱਜ ਕੱਲ ਤੇ ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ।
ਜਦੋਂ ਮੈਂ ਤੈਨੂੰ ਹੱਥ 'ਚ ਤੇਰੇ ਫੜਾਇਆ ਵਾ, ਤੈਨੂੰ ਮੈਂ ਕਿਹਾ ਏਟੀਐਮ ਮੇਰਾ ਵਿੱਚ ਹੀ ਆ, ਫਿਰ ਪੈਸੇ ਕਿੱਥੇ ਚਲ ਗਏ? ਲਵਲੀ ਵੀ ਨਹੀਂ ਇਹੋ ਜਿਹਾ ਕੰਮ ਕਰਦਾ, ਨਾ ਉਹਦੀ ਘਰ ਦੀ ਕਰਦੀ ਆ।
ਤੇ ਫਿਰ ਅਸੀਂ ਚੋਰ ਵਾਂ?
ਤੇ ਹੋਰ ਕੌਣ ਆ ਫਿਰ ਤੇਰੇ ਤੋਂ ਸਿਵਾ?
ਤੇ ਮੰਮੀ ਨਾ ਖੜਦੇ ਜੇ ਅਸੀਂ ਚੋਰ ਹੀ ਤੇ।
ਮੰਮੀ ਰੁਪਈਏ ਰੁਪਈਏ ਨੂੰ ਆਪਾਂ ਤਰਸਣ ਡੇ ਆ, ਜੇ ਪੈਸੇ ਚੋਰੀ ਕੀਤੇ ਹੁੰਦੇ ਤੇ ਘਰ ਸੌਦਾ ਨਾ ਪਾਉਂਦੇ ਆਪਾਂ।
ਉਹਦੇ ਤੋਂ ਕਿੱਥੋਂ ਲਾਏ ਫਿਰ ਤੁਸੀਂ?
ਉਹ ਅਸੀਂ ਨਹੀਂ ਲਾਏ, ਇਹਦੇ ਚਾਚੇ ਤਾਇਆਂ ਲਾਏ ਪੈਸੇ।
ਚਾਚੇ ਤਾਇਆ ਨੇ ਲਾਏ ਨੇ, ਕਿੱਡੀਆਂ ਗੱਲਾਂ ਬਣਾਉਂਦੇ ਨੇ। ਨਹੀਂ ਪੈਸੇ ਹੋਰ ਕਿੱਥੇ ਜਾਣੇ ਸੀ? ਅੜੀ ਲਿਆਂਦੀ ਦੀ ਆ, ਉਹਨੂੰ ਡੇ ਨਾ ਖਵਾਲਣ, ਤੁਸੀਂ ਮੇਰੇ ਕਢਾ ਕੇ ਖਵਾਲਣ ਡੇ ਜੇ।
ਮੰਮੀ ਸਾਨੂੰ ਕੀ ਲੋੜ ਹੀ ਤੁਹਾਡੇ ਪੈਸੇ ਕੱਢਣ ਦੀ ਨਾਲੇ?
ਤੇ ਮੰਮੀ ਨੇ ਸਮਝ ਨਹੀਂ ਆਉਂਦੀ ਮੰਮੀ ਤੇਰੀ,
ਅਸੀਂ ਨਾ ਤੁਹਾਡੇ ਘਰ ਜਾਈਏ।
ਅੱਛਾ ਮੈਨੂੰ ਕੋਈ ਅੱਛਾ ਚਾਰ ਨਾ ਚਾਰ ਨਾਲ ਰੋਟੀਆਂ ਖਾਧੀਆਂ ਜਾਂਦੀਆਂ ਨੇ, ਇੱਕ ਦਿਨ ਖਾਧੀ ਜਾਂਦੀ, ਦੋ ਦਿਨ ਖਾਧੀ ਜਾਂਦੀ ਆ।
ਉਹ ਵਿਚਾਰੀ ਕੀ ਖਾਣ ਡਈ ਐ, ਚਾਰ ਨਾਲ ਰੋਟੀ ਅਸੀਂ ਖਾਂਦੇ, ਚਾਰ ਨਾਲ ਉਹ ਖਾ ਲੈਂਦੀ ਐ।
ਤੇ ਮੰਮੀ ਤੁਸੀਂ ਦੋ ਦਿਨ ਰਹਿ ਕੇ ਵੇਖੋ ਕਿੱਦਾਂ ਖਾਣ ਡੇ ਰੋਟੀ। ਕਦੀ ਤੁਸੀਂ ਆ ਕੇ ਪੁੱਛਿਆ ਵਾ?
ਕਿੱਡੀ ਔਖੀ ਹੁੰਦੀ ਆ। ਪੈਸੇ ਤੁਹਾਡੇ ਤੋਂ ਸਿਵਾ ਕਿਤੇ ਨਹੀਂ ਗਏ।
ਉਹ ਮੰਮੀ ਉਹ ਸੱਚੀ ਐ ਵਿਚਾਰੀ, ਤਾਂ ਔਖੀ ਹੋਣੀ ਤੁਹਾਡੇ ਨਾਲ।
ਅੱਛਾ
ਕਦੀ ਤੁਸੀਂ ਇਹ ਨਹੀਂ ਪੁੱਛਿਆ ਤੁਹਾਡੇ ਘਰ ਸਬਜ਼ੀ ਹੈਗੀ ਹੈ, ਤੁਹਾਡੇ ਘਰ ਸੌਦਾ ਹੈਗਾ ਵਾ?
ਸ- ਹੈਗਾ ਹੀ ਆ ਤੇ ਤਾਂ ਹੀ ਡਈ ਆ ਖਾਣ, ਜੇ ਨਾ ਹੁੰਦਾ ਤਾਂ ਤੂੰ ਇੱਦਾਂ ਬੈਠੀ ਹੋਣਾ ਸੀ।
ਤੇ ਅਸੀਂ ਕਿਉਂ ਮੰਗੀਏ ਭਲਾ ਕਿਸੇ ਕੋ? ਸਾਨੂੰ ਲੋੜ ਵੀ ਨਹੀਂ ਹੈਗੀ ਮੰਗਣ ਦੀ।
ਲਿਆ ਕੇ ਤੇ ਹੋ- ਹੋਰ ਹੋਰ ਦੋ ਚਾਰ ਬਿਠਾ ਲਓ ਲਿਆ ਕੇ।
ਮੇਰੀ ਗੱਲ ਸੁਣ ਮੰਮੀ,
ਜਿੱਦਾਂ ਹੁਣ ਤੁਸੀਂ ਨਾਂ ਲਾਤਾ ਨਾ, ਫਿਰ ਕਹਿ ਦੋਗੇ ਕਿ ਮੰਗਣ ਆਉਂਦੀ ਆ।
ਨਾਂ ਨੀ ਲਾਇਆ, ਸੱਚਾ ਹੀ ਆ, ਇਹ ਗੱਲ ਸੱਚੀ ਆ। ਪੈਸੇ ਤੁਹਾਡੇ ਘਰ ਹੀ ਆਏ ਆ, ਯਾਦ ਰੱਖ ਤੁਹਾਡੇ ਹੱਡਾਂ ਚੋਂ ਕਢਾਉਣੇ ਮੈਂ ਪੈਸੇ, ਜਿੱਥੋਂ ਮਰਜ਼ੀ ਦਿਓ ਮੈਨੂੰ ਪੈਸੇ। ਇਹ ਨਾ ਸੋਚਿਆ ਵੀ ਇਹਨੇ ਪੈਸੇ ਨਹੀਂ ਕਢਾਉਣੇ।
ਹੋਰ ਚਲ ਜਾਓ ਮੰਮੀ ਦੇ ਨਾਲ, ਕਰਵਾ ਲਈ ਬੇਇੱਜ਼ਤੀ। ਉਦੋਂ ਜਾਣ ਦਿੰਦੇ, ਮੰਮੀ ਦਾ ਮੂੰਹ ਵੇਖਣ ਦਿੰਦੇ ਤੇ ਆਹ ਗੱਲ ਨਾ ਹੁੰਦੀ।
ਆ ਚੰਗੀਆਂ ਗੱਲਾਂ ਮੰਮੀ ਕਰਾਉਣ ਡੇ ਹੁਣ।
ਮੇਰੀ ਗੱਲ ਸੁਣ, ਹੋਇਆ ਵਾ ਕੰਮ ਤੇ ਫੇਰ ਹੀ ਗਏ ਨਾ ਪੈਸੇ।
ਮਰੀ ਮਾਂ ਨੂੰ ਨੋਲਣ ਡੇ ਆ।
ਮਾਂ ਨੂੰ ਲਾਉਣ ਲੰਡੇ ਆ ਤੇਰੀ ਨੂੰ, ਕਿੱਡੀਆਂ ਗੱਲਾਂ ਬਣਾਉਂਦੀ ਆ। ਗੱਲ ਤੂੰ ਕੀਤੀ ਤੇ ਫੇਰ ਹੀ ਹੋਏ।
ਉਹ ਮੰਮੀ ਜਾਓ ਆਪਣੇ ਘਰ ਜਾਓ, ਠੀਕ ਹੈ ਨਾ, ਸਾਡੇ ਘਰ ਨਾ ਰਫੜ ਪਵਾ ਦਿਓ ਕਿਤੇ।
ਮੈਂ ਤੁਹਾਡੇ ਘਰ ਆਉਂਦੀ ਵੀ ਨਹੀਂ ਆ। ਮੇਰੇ ਪੈਸੇ ਕੱਢ ਕੇ ਤੇ ਹੁਣ ਤੂੰ ਇੰਨੀ ਗੱਲ ਕਹਿਣੀ ਆ, ਹੁਣ ਮੈਨੂੰ ਖਾਲੀ ਕੱਢ ਕੇ ਏਟੀਐਮ ਮੇਰਾ ਖਾਲੀ ਕਰ ਦਿੱਤਾ ਵਾ, ਹੁਣ ਮੰਮੀ ਜਾ ਆਪਣੇ ਘਰ ਨੂੰ।
ਉਹ ਬਾਬਾ ਆਪਾਂ ਪੈਸੇ ਨਹੀਂ ਕਢਾਏ, ਨਾ ਇਦਾਂ ਬੋਲੋ ਮੰਮੀ।
ਕੋਈ ਗੱਲ ਨਹੀਂ ਮੰਮੀ, ਰੱਬ ਤੇ ਵੇਂਦਾ ਹੀ ਆ ਨਾ ਕਿੰਨੇ ਕਢਾਏ ਤੇ ਕਿੰਨੇ ਨਹੀਂ ਕਢਾਏ।
ਆ ਉਹੋ ਹੀ ਰੱਬ ਤੇ ਵੇਖੂ ਹੀ ਗਏ ਨਾ ਵੀ ਕਿੰਨੇ ਖਾਦੇ।
ਇੱਕ ਨਾ ਇੱਕ ਦਿਨ ਪਤਾ ਲੱਗ ਹੀ ਜਾਣਾ ਵਾ, ਫਿਰ ਦੱਸੂਗੀ ਤੁਹਾਨੂੰ ਮੈਂ।
ਉਹ ਤਾਂ ਲੱਗਣਾ ਹੀ ਆ। ਪਤਾ ਤੇ ਲੱਗ ਹੀ ਜਾਣਾ ਇੱਕ ਦਿਨ ਕਿੰਨੇ ਖਾਦੇ ਨੇ।
ਇਹ ਨਾ ਫਿਕਰ ਕਰਿਓ। ਉਹ ਜਿਹੜੀ ਲਿਆਂਦੀ ਦੀ ਉਹ ਕਿੱਥੇ ਆ?
ਗੁਰਦੁਆਰੇ ਗਈ ਮੰਮੀ ਉਹ।
ਅੱਛਾ, ਕੱਲੀ ਨੂੰ ਤੋਰ ਛੱਡਿਆ ਕਰੋ ਚੰਗਾ, ਜਵਾਨ ਹੈਗੀ ਆ।
ਤੇ ਮੰਮੀ ਉਹਨੂੰ ਕੋਈ ਖਾ ਚੱਲਿਆ ਉੱਥੇ ਰਾਹ 'ਚ।
ਆਪਣੇ ਪਿੰਡੋਂ ਕਿਤੇ ਗਈ ਨਾ ਹੋਏ ਪੈ ਗੁਰਦੁਆਰੇ, ਇੱਥੇ ਆਣ ਕੇ ਤਾਂ ਹੁਣ ਤੋਰ ਸੁਰਦੇ ਨੂੰ ਗੁਰਦੁਆਰੇ। ਵੇਖੀ ਸਹੀ, ਤੁਹਾਡੀ ਮੈਂ ਹੱਡੀਆਂ ਚੋਂ ਪੈਸੇ ਕਢਾਉਣੇ ਨੇ। ਇਹ ਨਾ ਆਖਿਆ ਵੀ ਨਹੀਂ ਕਢਾਉਣੇ। ਵੇਖੀ ਸਹੀ ਕੀ ਬਣਦਾ ਤੁਹਾਡਾ।
ਆ ਤੇ ਹੋਰ ਨਵਾਂ ਸਿਆਪਾ ਪੈ ਗਿਆ ਵਾ। ਨਾ ਹੀ ਪੈਸੇ ਕਢਵਾਏ ਆ ਨਾ ਕੁਝ।
ਤੇ ਤੁਸੀਂ ਪਰਸ ਫੜਿਆ ਹੀ ਕਿਉਂ? ਨਾ ਤੇ ਲੱਗ ਹੀ ਗਿਆ ਨਾ ਹੁਣ।
ਉਹ ਮੰਮੀ ਨੇ ਆਪ ਫੜਾਇਆ ਮੈਨੂੰ।
ਤੇ ਤੁਸੀਂ ਉੱਥੇ ਖਲੋਤੇ ਰਹਿੰਦੇ, ਉਹਨਾਂ ਨੇ ਤੇ ਸ਼ੱਕ।
ਉਹ ਮੈਂ ਖਾਦ ਦਾ ਸੰਦੀਪ ਪਤਾ ਕਰਨ ਜਾਣਾ ਸੀ।
ਤੇ ਤੁਸੀਂ ਸਿੱਧਾ ਮੰਮੀ ਨੂੰ ਕਹਿੰਦੇ ਮੈਂ ਖਾਦ ਦਾ ਪਤਾ ਕਰਕੇ ਆਉਣਾ, ਪਰਸ ਆਪਣੇ ਕੋਲ ਹੀ ਰੱਖੋ ਤੁਸੀਂ।
ਭਰਾਵਾ, ਮੈਨੂੰ ਨਹੀਂ ਪਤਾ ਇਹ ਕੰਮ ਹੋ ਜਾਣਾ ਵਾ ਯਾਰ। ਇਹ ਪਤਾ ਹੁੰਦਾ ਤੇ ਮੈਂ ਪਰਸ ਲੈ ਕੇ ਜਾਂਦਾ।
ਸਾਰੀ ਉਮਰ ਦੇ ਮਿਹਣੇ ਵੱਜਣੇ ਹੁਣ।
ਸੰਦੀਪ, ਫਿਰ ਕੰਮ ਕਿਹਦਾ ਹੋ ਗਿਆ ਇਹ?
ਮੰਨੋ ਜਾਂ ਨਾ ਮੰਨੋ, ਇਹ ਕੰਮ ਨਾ ਰੁਪਿੰਦਰ ਦਾ ਵਾ। ਹੋਰ ਘਰ 'ਚ ਕੌਣ ਰਹਿੰਦਾ ਉਹਨਾਂ ਦੇ?
ਰੁਪਿੰਦਰ ਨੇ ਇਹ ਕੰਮ ਕਿਉਂ ਕਰਨਾ ਸੀ? ਉਹਨਾਂ ਕੋਲ ਤਾਂ ਪੈਸੇ ਵਾਧੂ ਆ।
ਉਹ ਚਲਾਕ ਬਥੇਰੀ ਆ। ਆ ਜਾਓ ਹੁਣ ਅੰਦਰ।
ਕੋਈ ਗੱਲ ਨਹੀਂ, ਪਤਾ ਲੱਗਣੋਂ ਨਹੀਂ ਰਹਿੰਦਾ ਹੁੰਦਾ, ਪਤਾ ਲੱਗ ਹੀ ਜਾਣਾ ਵਾ ਕਿਹਨੇ ਇਹ ਕੰਮ ਕੀਤਾ ਵਾ।
ਇਹ ਨੰਗਾ ਕੋ ਪੈਸੇ ਕਿੱਥੇ ਦਿੱਤੇ ਜਾਣੇ ਆ? ਬੜੀ ਗੁਰਦੁਆਰੇ ਗਈ ਆ ਨਾ, ਉਹਦੇ ਕੋ ਪੈਸੇ ਪੂਰੇ ਕਰਨੇ ਆ। ਇਹ ਤਾਂ ਹੁਣ ਮੈਨੂੰ ਪਤਾ ਵੀ ਕਿੱਦਾਂ ਕਰਨੇ। ਇੱਥੇ ਬਹਿ ਕੇ ਡੀਕਨੀ ਆ, ਗੁਰਦੁਆਰੇ ਆਉਂਦੀ ਹੋਣੀ ਆ, ਫਿਰ ਆਵਾਜ਼ ਮਾਰਨੀ ਆ। ਸਿੰਮੀ, ਗੱਲ ਸੁਣ ਮੇਰੀ।
ਹਾਂਜੀ ਮਾਸੀ।
ਆ ਗਈ ਗੁਰਦੁਆਰੇ?
ਹਾਂਜੀ ਮਾਸੀ ਜੀ, ਹਲੋ ਪ੍ਰਸ਼ਾਦ ਲੈ ਲਓ।
ਪ੍ਰਸ਼ਾਦ ਤੇ ਲੈਣੀ ਮੈਂ ਖਾ, ਗੱਲ ਸੁਣ ਮੇਰੀ, ਅੰਦਰ ਆ।
ਚਲੋ।
ਆ ਜਾ ਅੰਦਰ। ਪਿੰਦਰ,
ਆ ਜਾਓ ਮੰਮੀ।
ਲਵਲੀ ਕਿੱਥੇ ਗਿਆ?
ਉਹ ਤਾਂ ਮੜਾ ਜਿਹਾ ਗਏ ਆ ਬਾਹਰ ਗਏ ਜਾਂਦਾ।
ਸ਼ਾਹ ਕਿਤੇ ਗਿਆ ਵਾ? ਇੱਧਰ ਆ। ਹਾਂ,
ਮੰਮੀ ਹੋਇਆ ਕੀ ਆ, ਗੱਲ ਤੇ ਦੱਸੋ
ਮਾਸੀ ਜੀ, ਕੀ ਗੱਲ ਹੋਈ ਆ?
ਹੋਇਆ ਕੀ ਆ?
ਮਾਸੀ ਜੀ
ਕੀ ਹੋਇਆ ਵਾ?
ਮੇਰੀ ਗੱਲ ਸੁਣ, ਹੋਏ ਤਾਂ ਇਹਨਾਂ ਕੋ ਪੈਸੇ ਕਢਾਉਣੇ ਨੇ, ਜਿਹੜੇ ਮੇਰੇ ਪੈਸੇ ਨਹੀਂ ਗਏ ਇਹਨੇ ਸਾਰੇ ਇਹਨਾਂ ਕਢਾਏ।
ਹੋਇਆ ਮਾਸੀ ਜੀ, ਮੈਂ ਕੀ ਕੀਤਾ ਵਾ?
ਤੇ ਪੈਸੇ ਗਏ ਕਿੱਥੇ, ਪਤਾ ਲੱਗਾ ਕੁਛ?
ਇਹਦੇ ਇਹਨਾਂ ਨੇ ਕਢਾਏ ਨੇ, ਦਲਜੀਤ ਨੇ ਸਾਰੇ।
ਮਾਸੀ ਜੀ, ਛੱਡੋ ਤੇ ਸਹੀ, ਮੈਂ ਕੀ ਕੀਤਾ ਵਾ?
ਮੇਰੀ ਗੱਲ ਸੁਣ ਲਾ, ਪੈਸੇ ਮੈਂ ਕਢਾਉਣੇ ਆ ਤੇਰੇ ਕੋਲ, ਹੁਣ ਤੂੰ ਰੋਜ਼ ਆਉਣਾ ਕਰਨਾ ਇੱਥੇ। ਪੈਸੇ ਇਹਨਾਂ ਕੋ ਕਢਾਉਣੇ ਆ ਹੁਣ ਮੈਂ।
ਓਹੋ ਮੰਮੀ, ਪਤਾ ਤਾਂ ਲੱਗੇ ਪੈਸੇ, ਤੈਨੂੰ ਕਿੱਦਾਂ ਪਤਾ ਲੱਗਾ ਵੀ ਇਹਨਾਂ ਕੋਲ ਵਾ?
ਮੈਂ ਪੈਸੇ ਦਾ ਤਾਂ ਤੁਹਾਡਾ ਨਾਂ ਲਾਉਂਦੀ ਸੀ, ਪੈਸੇ ਤੇ ਕਢਾ ਲਏ ਦਲਜੀਤ ਨੇ। ਜਿੱਦਣ ਇਹ ਸ਼ਹਿਰ ਨਹੀਂ ਗਏ, ਉਦਣ ਮੈਂ ਇਹਨੂੰ ਪਰਸ ਫੜਾਤਾ।
ਆਹੋ। ਆਹੋ।
ਇਹਨੇ ਮੈਨੂੰ ਝੂਠ ਹੀ ਕਹਿੰਦਾ ਵੀ ਮੈਂ ਖਾਦ ਦਾ ਪਤਾ ਕਰਨਾ ਵਾ। ਮੈਨੂੰ ਲੱਗਦਾ ਸਾਰੇ ਪੈਸੇ ਇਹਨੇ ਕਢਾ ਲਏ ਉਦਣ ਦੇ।
ਮੰਮੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਸੀ ਵੀ ਤੁਹਾਡੇ ਸਾਹਮਣੇ ਵੀ ਏਟੀਐਮ ਖੜਿਆ ਸੀ, ਉਹਦੇ ਵਿੱਚੋਂ ਪੰਜ ਕਢਾਇਆ ਸੀ, ਬਾਕੀ ਸਾਰੇ ਪੈਸੇ ਵਿੱਚ ਸੀ, ਤੇ ਕਿੱਥੇ ਜਾਣੇ ਸੀ ਪੈਸੇ?
ਉਹੋ ਹੀ ਤੇ ਮੈਂ ਕਹਿੰਦੀ, ਮੈਂ ਏਟੀਐਮ ਮੈਂ ਕਿਸੇ ਨੂੰ ਦਿੱਤਾ ਹੀ ਨਹੀਂ।
ਨਾ।
ਹੁਣ ਇਹਦੇ ਕੋ ਕਢਾਉਣੇ ਨੇ।
ਮੰਮੀ ਮੈਨੂੰ ਇਹ ਦੱਸੋ, ਇਹਦੇ ਕੋਲ ਪੈਸੇ ਕਿੱਦਾਂ ਕਢਾਉਣੇ ਆ? ਇਹਨੂੰ ਕੀ ਕਹਿਣਾ ਵਾ ਹੁਣ?
ਪੈਸੇ ਸਾਰੇ ਹੁਣ ਇਹਦੇ ਕੋ ਕਢਾਉਣੇ ਆ। ਤੂੰ ਹੀ ਮੈਨੂੰ ਸਲਾਹ ਦਿੱਤੀ ਸੀ ਨਾ, ਹੁਣ ਤੈਨੂੰ ਚੇਤਾ ਭੁੱਲ ਗਿਆ ਵਾ।
ਮਾਸੀ ਜੀ, ਛੱਡੋ ਇੱਥੋਂ।
ਸਾਰਾ ਕੰਮ ਇਹਦੇ ਕੋ ਲੈਣਾ ਵਾ ਹੁਣ।
ਤੇ ਕਰਾਉਣਾ ਮੰਮੀ, ਹੋਰ ਕੋ ਕਰਾਉਣਾ ਨਹੀਂ ਆ? ਡਾਓ ਇਹਨੂੰ ਤੇ ਪੋਚੇ ਮਾਰੇ ਇੱਥੇ।
ਮੇਰੀ ਗੱਲ ਸੁਣ ਲੈ ਹੁਣ ਇੱਕ, ਜੇ ਕਿਤੇ ਤੂੰ ਆਪਣੀ ਭੈਣ ਨੂੰ ਦੱਸ ਦਿੱਤਾ ਨਾ ਘਰ ਜਾ ਕੇ, ਤੇ ਤੇਰੀ ਭੈਣ ਵੀ ਤੇ ਤੂੰ ਵੀ ਨਾਲ ਹੀ, ਤੁਹਾਨੂੰ ਦੋਵਾਂ ਨੂੰ ਮੈਂ ਤਾਂ ਕੱਢ ਦੇਣਾ ਈ। ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਇੱਕ ਗੱਲ ਸਮਝਾਤੀ ਓ। ਜੇ ਤੂੰ ਆਪਣੀ ਭੈਣ ਨੂੰ ਕੋਈ ਦੱਸਿਆ ਵੀ ਮੇਰੇ ਨਾਲ ਇਦਾਂ ਕੀਤਾ ਮਾਸੀ ਨੇ, ਚਾਹੇ ਕੋਈ ਗੱਲ ਨਾ ਪਿੰਦਰ ਦਾ ਨਾਂ ਲੈਣਾ, ਮੇਰੀ ਗੱਲ ਚੇਤੇ ਰੱਖ ਲਾ। ਤੇਰੀ ਭੈਣ ਨੂੰ ਵੀ ਤੇ ਤੈਨੂੰ ਵੀ, ਦੋਵਾਂ ਨੂੰ ਮੈਂ ਕੱਢ ਦੇਣਾ ਇੱਥੋਂ। ਤੇ ਮੇਰੀ ਗੱਲ ਸੁਣ, ਰੋਜ਼ ਆਣ ਕੇ ਇੱਥੇ ਕੰਮ ਕਰਨਾ ਵਾ। ਜੇ
ਕੋਈ ਨੀ ਮਾਸੀ ਜੀ, ਮੈਂ ਕਿਸੇ ਨੂੰ ਨਹੀਂ ਦੱਸਦੀ, ਆਪਣੀ ਭੈਣ ਨਾਲ ਨਹੀਂ ਗੱਲ ਕੋਈ ਵੀ ਕਰਦੀ, ਤੁਸੀਂ ਉਹਨੂੰ ਘਰੋਂ ਨਾ ਕੱਢਿਓ।
ਤੇ ਫਿਰ ਸੋਚ ਲੈ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਿਸੇ ਨਾਲ ਨਹੀਂ ਕਰਦੀ।
ਕ- ਇੱਥੇ ਆਣ ਕੇ ਸਾਰਾ ਕੰਮ ਕਰਨਾ ਵਾ।
ਸਿੰਮੀ, ਮੇਰੀ ਸੁਣ ਲੈ ਗੱਲ, ਘਰੇ ਇਹ ਬਹਾਨਾ ਲਾ ਕੇ ਆਉਣਾ ਵਾ ਕਿ ਮੈਂ ਉੱਥੇ ਏਸੀ ਥੱਲੇ ਚੱਲੀ ਆ, ਠੀਕ ਵਾ ਨਾ? ਤੇ ਘਰ ਜਾ ਕੇ ਇਹੋ ਗੱਲ ਕਹਿਣੀ ਆ ਕਿ ਉਹ ਮੈਨੂੰ ਬੜਾ ਚੰਗਾ ਸਮਝਦੇ ਆ। ਤੇ ਜੇ ਤੇਰੇ ਮੂੰਹੋਂ ਕਿਤੇ ਗੱਲ ਨਿਕਲ ਗਈ ਨਾ ਵੀ ਮੇਰੇ ਨਾਲ ਨਾ ਏਦਾਂ ਕੀਤਾ ਸੀ, ਤੇ ਫੇਰ ਵੇਖ ਲਈ ਆਪਣਾ ਹਾਲ ਤੇਰਾ ਬਣਦਾ ਕੀ ਓ।
ਕੋਈ ਨਹੀਂ ਦੀਦੀ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਦੀ, ਤੁਸੀਂ ਮੇਰੀ ਭੈਣ ਨੂੰ ਨਾ ਘਰੋਂ ਕੱਢਿਓ।
ਮੇਰੀ ਗੱਲ ਸੁਣ ਲੈ, ਹੁਣ ਜੇ ਮੈਂ ਚਾਲੀ ਹਜ਼ਾਰ ਰੁਪਈਆ ਨਾ ਮੇਰਾ, ਮੈਂ ਤੇਰੇ ਚੋਂ ਕੱਢਣਾ ਵਾ। ਆਹੋ, ਇਹ ਸੋਚ ਲਈ। ਤੇ ਜੇ ਕਿਤੇ ਮੂੰਹੋਂ ਗੱਲ ਨਿਕਲ ਗਈ ਤਾਂ ਤੈਨੂੰ ਮੈਂ ਜਿੰਦੀ ਇੱਥੇ ਅੰਦਰ ਨੱਪ ਦੇਣਾ।
ਨਹੀਂ ਮਾਸੀ ਜੀ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ।
ਚੱਲ ਠੀਕ ਵਾ, ਭਾਂਡੇ ਪਏ ਨੇ ਉਹ ਮਾਂਜ ਦੇ।
ਚਕਰਾਓ ਮੇਰੇ ਕੋ ਕੰਮ ਡਾਓ ਇਹਨੂੰ ਜਿਹੜਾ ਵੀ ਕਰਾਉਣਾ ਵਾ ਆ।
ਚੱਲ। ਮੇਰਾ ਤੇ ਪਾਰਾ ਹਾਈ ਹੋ ਗਿਆ ਸੱਚੀ, ਜਦੋਂ ਦੇ ਮੇਰੇ ਪੈਸੇ ਨਿਕਲੇ ਮੇਰੇ ਤਾਂ ਕਿਤੇ ਅੱਗ ਹੀ ਲੱਗੀ ਦੀ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਹੁਣ ਫਿਕਰ ਨਾ ਕਰੋ, ਠੀਕ ਵਾ ਨਾ? ਹੁਣ ਜੇ ਕੋਈ ਜਿੰਨਾ ਵੀ ਕੰਮ ਹੈਗਾ ਵਾ ਨਾ, ਸਾਰਾ ਕਰਵਾਓ।
ਆਹੋ, ਤੇ
ਪਹਿਲਾਂ ਭਾਂਡੇ ਸਾਫ਼ ਕਰਾਉਂਦੇ ਆ ਤਾਂ ਮੁੜ ਕੇ ਜਿਹੜਾ ਬਾਹਰ ਦਾ ਕੰਮ ਕਰੀਂਦਾ ਉਹ ਕਰਾਉਂਦੇ ਆ।
ਤੂੰ ਵੀ ਨਹੀਂ ਕਰਨਾ ਕੋਈ ਕੰਮ ਤੇ ਮੈਂ ਵੀ ਨਹੀਂ ਕਰਨਾ, ਇਹਦੇ ਕੋਈ ਸਾਰਾ ਕਰਾਉਣਾ।
ਅਸੀਂ ਕੀ ਕਰਨ ਨੂੰ ਕਰਨਾ ਵਾ?
ਆਹੋ, ਹੋਰ ਚੱਲ ਜਾ ਕੇ ਤੇ ਬਹਿਰ ਮਾਰਨ, ਭਾਂਡੇ ਮਾਂਜ ਲੈ ਤੇ ਚੱਲ ਜਾ, ਤੇ ਕੱਲ ਨੂੰ ਟਾਈਮ ਨਾਲ ਆ ਜੀ।
ਆਪੇ ਹੁਣ ਇਹ ਕਰੂਗੀ। ਆ।
ਤੇ ਇਹੋ ਕਹਿਣਾ ਮੈਂ ਜਾ ਕੇ, ਮੇਰੇ ਨਾਲ ਬੜਾ ਪਿਆਰ ਕਰਦੇ ਆ, ਮੈਨੂੰ ਸਾਰਾ ਕੁਝ ਖਾਣ ਨੂੰ ਦਿੰਦੇ ਆ, ਠੀਕ ਆ? ਤੇ ਜੇ ਕਿਤੇ ਗੱਲ ਕੋਈ ਨਿਕਲ ਗਈ ਨਾ ਤੇ ਮੇਰੇ ਤੋਂ ਬੁਰਾ ਨਹੀਂ ਕੋਈ ਵੀ, ਇਹ ਸੋਚ ਲਈ।
ਚੰਗਾ ਮਾਸੀ।
ਮਾਂਜ ਕੇ ਤੇ ਚੱਲ ਜਾ।